KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਬੀਤੇ ਦਿਨੀ ਚਮਕੀਲੇ ਦੇ ਫੈਨ ਸੱਭਿਆਚਾਰਕ ਮੰਚ ਬਰਨਾਲਾ ਵੱਲੋਂ ਪੰਜਾਬੀ ਦੇ ਮਰਹੂਮ ਗਾਇਕ ਅਮਰ ਸਿੰਘ ਚਮਕੀਲੇ ਦਾ ਜਨਮ ਦਿਨ ਸੰਗੀਤ ਸਦਨ ਦੁਸਹਿਰਾ ਗਰਾਊਂਡ ਨੇੜੇ ਬਰਨਾਲਾ ਵਿਖੇ ਮਨਾਇਆ ਗਿਆ। ਇਸ ਮੌਕੇ ਜਸਪਾਲ ਪਾਲੀ, ਜਸਪ੍ਰੀਤ ਸੰਮੀ, ਪ੍ਰੀਤ ਗਿੱਲ ਤੇ ਜਗਤਾਰ ਤਾਰੀ, ਵੱਖ-ਵੱਖ ਗਾਇਕ ਜੋੜੀਆਂ ਤੇ ਕਲਾਕਾਰ ਆਸਾਦੀਪ ਖਰਾਜ ਮਲਕ, ਕੁਲਦੀਪ ਰਬਾਬ, ਬਾਘਾ ਬਰਾੜ, ਜੋਧਾ ਚਮਿੰਡਾ ਨੇ ਗੀਤ ਗਾ ਕੇ ਆਪਣੀ ਹਾਜ਼ਰੀ ਲਗਵਾਈ।
ਇਸ਼ਕ ਦੀਆਂ ਗੱਲ ਇਹੀ ਮਾਰੇ ਦੁਨੀਆ ਨੂੰ, ਦੁਨੀਆ ਜਿਸ ਨੂੰ ਠੁਕਰਾਉਂਦੀ ਏ, ਉਹੀ ਤਾਂ ਮਾਰੇ ਦੁਨੀਆ ਨੂੰ। ਨਾ ਸਮਝੇ ਰਾਂਝਾ ਇਸ਼ਕ ਦੀਆਂ ਗੱਲ ਇਹੀ ਮਾਰੇ ਦੁਨੀਆ ਨੂੰ। ਨਾ ਸਮਝੇ ਰਾਂਝਾ ਇਸ਼ਕ ਦੀਆਂ ਗੱਲ ਇਹੀ ਮਾਰੇ ਦੁਨੀਆ ਨੂੰ। ਛੱਡ ਸਮੇਂ ਦੀਆਂ ਸਰਕਾਰਾਂ ਨੂੰ, ਛੱਡ ਸਮੇਂ ਦੀਆਂ ਸਰਕਾਰਾਂ ਨੂੰ, ਮੇਰੀ ਸਰਕਾਰ ਹੀ ਖੁਦਾ ਹੈ। ਮੈਂ ਯਾਰ ਦਾ ਦੀਵਾਨਾ, ਮੇਰਾ ਯਾਰ ਹੀ ਖੁਦਾ। ਮੈਂ ਯਾਰ ਦਾ ਦੀਵਾਨਾ, ਮੇਰਾ ਯਾਰ ਹੀ ਖੁਦਾ। ਮੇਰਾ ਪਿਆਰ ਹੀ ਖੁਦਾ, ਮੇਰਾ ਪਿਆਰ ਹੀ ਖੁਦਾ। ਦੁਨੀਆ ਜਿਸ ਨੂੰ ਠੁਕਰਾਉਂਦੀ ਐ, ਹਾਏ, ਦੁਨੀਆ ਜਿਸ ਨੂੰ ਠੁਕਰਾਉਂਦੀ ਐ, ਉਹੀ ਤਾਂ ਮਾਰੇ ਦੁਨੀਆ ਨੂੰ। ਨਾ ਸਮਝੇ ਰਾਂਝਾ ਇਸ਼ਕ ਦੀਆਂ ਗੱਲ ਇਹੀ ਮਾਰੇ ਦੁਨੀਆ ਨੂੰ। ਨਾ ਸਮਝੇ ਰਾਂਝਾ ਇਸ਼ਕ ਦੀਆਂ ਗੱਲ ਇਹੀ ਮਾਰੇ ਦੁਨੀਆ ਨੂੰ। ਛੱਡ ਸਮੇਂ ਦੀਆਂ ਸਰਕਾਰਾਂ ਨੂੰ, ਛੱਡ ਸਮੇਂ ਦੀਆਂ ਸਰਕਾਰਾਂ ਨੂੰ, ਮੇਰੀ ਸਰਕਾਰ ਹੀ ਖੁਦਾ ਹੈ। ਮੈਂ ਯਾਰ ਦਾ ਦੀਵਾਨਾ, ਮੇਰਾ ਯਾਰ ਹੀ ਖੁਦਾ। ਮੈਂ ਯਾਰ ਦਾ ਦੀਵਾਨਾ, ਮੇਰਾ ਯਾਰ ਹੀ ਖੁਦਾ। ਮੇਰਾ ਪਿਆਰ ਹੀ ਖੁਦਾ, ਮੇਰਾ ਪਿਆਰ ਹੀ, ਮੇਰਾ ਪਿਆਰ ਹੀ ਖੁਦਾ।
ਉਹ ਛਾਵੇਂ ਛਾਵੇਂ ਤਾਰਿਆਂ ਦੇ ਲੈ ਜਾਂਦਾ ਵਿਚਾਰਿਆਂ ਦੀ। ਉਹ ਤੜਕੇ ਦਾ ਵਕਤ ਸੀ, ਸੁਹਾਗਣਾ ਮਦਾਨੀ ਪਾਈ, ਸੁਣਿਆ ਜਾਂ ਵਾਚਿਆ ਸੀ ਤਾਰੀਕਾਂ ਦਾ ਗਈਆ ਕਰ। ਸਹੁਰਿਆਂ ਦੇ ਘਰਾਂ ਵਿੱਚ ਨਾਰੀਆਂ ਸ਼ਕੀਨਾਂ ਨੇ ਹੱਥਾਂ ਵਿੱਚੋਂ ਡਿੱਗ ਪਏ ਰੁਮਾਲ। ਪਤੀ ਦਿੱਤਾ ਫਿਰ ਪੁੱਤ ਗਿਆ ਉਹ ਕਰਿਆ ਦੀਦਾਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ ਹੋਏ, ਧੰਨ ਮਾਤਾ ਗੁਜਰੀ ਕਮਾਲ।
ਵੇ ਬੁੱਲਾ ਵਿਛੋੜਾ ਕੀ ਤੱਕਦੀ ਏ ਤੂੰ ਮਾਂ ਦਾ ਲੋੜਾ, ਮਾਂ ਵਰਗੀ ਵੇ ਥਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿੰਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿੰਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ।
ਸਾਡੇ ਪਿੰਡ ਦਾ ਰਿਵਾਜ ਨਿਆਰਾ, ਸੁਣ ਦਿਲਦਾਰਾ। ਸਾਡੇ ਪਿੰਡ ਦਾ ਰਿਵਾਜ, ਸਾਡੇ ਪਿੰਡ ਦਾ ਰਿਵਾਜ ਨਿਆਰਾ, ਸੁਣ ਦਿਲਦਾਰਾ। ਸਾਡੇ ਪਿੰਡ ਦਾ ਰਿਵਾਜ ਨਿਆਰਾ, ਸੁਣ ਦਿਲਦਾਰਾ।
ਕੰਨਿਆ ਕੁਆਰੀ ਉਂਗਲ ਬਾਹਰ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਕੰਨਿਆ ਕੁਆਰੀ ਉਂਗਲ ਬਾਹਰ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਇੱਕੋ ਦਿਨ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਕਿ ਮਹਾਬਲੀ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਸ ਵਿੱਚ ਦਮ ਸੀ ਮੰਗਲਾ ਖੋਹ ਨਨਕਾਣਾ ਲੈ ਜਾਂਦਾ। ਕਿ ਮਹਾਬਲੀ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਸ ਵਿੱਚ ਦਮ ਸੀ ਮੰਗਲਾ ਖੋਹ ਨਨਕਾਣਾ ਲੈ ਜਾਂਦਾ। ਹੌਸਲਾ ਕੋਈ ਨਾ ਕਰਦਾ ਸਾਡਾ ਮੁਲਕ ਵੰਡਾਣੇ ਦਾ, ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ।
ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਕੱਟਦੇ ਕਿਨਾਰੇ, ਦਸ਼ਮੇਸ਼ ਦੇ ਦੁਲਾਰੇ, ਦਸ਼ਮੇਸ਼ ਦੇ ਦੁਲਾਰੇ। ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ। ਜਦੋਂ ਗੋਡਿਆਂ ਤੇ ਆਈ ਨੀ ਤੂੰ ਡਿੱਗੀ ਧੜਾਧੜ, ਫੇਰ ਉੱਠ ਤੂੰ ਖਲੋਤੀ ਤੇਰੀ ਰਵੇ ਨਾ ਨੀ ਜੜ। ਜਦੋਂ ਗੋਡਿਆਂ ਤੇ ਆਈ ਨੀ ਤੂੰ ਡਿੱਗੀ ਧੜਾਧੜ, ਫੇਰ ਉੱਠ ਤੂੰ ਖਲੋਤੀ ਤੇਰੀ ਰਵੇ ਨਾ ਨੀ ਜੜ। ਆ ਕੇ ਮੁਰਸ਼ਿਦ ਦੇ ਆਵਾਰੇ, ਆ ਕੇ ਮੌਤ ਦੀ ਪੁਕਾਰੇ, ਆ ਕੇ ਮੌਤ ਦੀ ਪੁਕਾਰੇ। ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਮੇਲੇ ਵਿੱਚ ਮੁੱਖ ਮਹਿਮਾਨ ਤੌਰ ਤੇ ਕੁਲਵੰਤ ਸਿੰਘ ਕੀਤੂ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਨੇ ਵੀ ਸ਼ਿਰਕਤ ਕੀਤੀ। ਚਮਕੀਲੇ ਦੀ ਵੱਡੀ ਭੈਣ ਸਰਬਨ ਕੌਰ, ਭਾਣਜੀ ਪਰਮਿੰਦਰ ਕੌਰ ਤੇ ਭਾਣਜ ਜਵਾਈ ਦਰਸ਼ਨ ਸਿੰਘ ਗਿੱਦੜੀ ਨੇ ਕੇਕ ਕੱਟਣ ਦੀ ਰਸਮ ਅਦਾ ਕੀਤੀ।
ਮੇਲੇ ਦੇ ਪ੍ਰਬੰਧਕਾਂ ਨੇ ਚਮਕੀਲੇ ਦੇ ਕਲਰਕ ਰਹੇ ਕੁਲਵਿੰਦਰ ਕੁੱਕੀ, ਚਮਕੀਲੇ ਦੀ ਵੱਡੀ ਭੈਣ ਸਰਬਨ ਕੌਰ, ਬਲਤੇਜ ਸਰਾਂ, ਗੁਰਮੀਤ ਬੜੂੰਦੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਸਟੇਜ ਸੈਕਟਰੀ ਦੀ ਸੇਵਾ ਗੀਤਕਾਰ ਤੇ ਉੱਘੇ ਸਮਾਜ ਸੇਵੀ ਮੱਖਣ ਸਿੰਘ ਸਹਿਣੇ ਵਾਲੇ ਵੱਲੋਂ ਬੜੀ ਹੀ ਬਖੂਬੀ ਨਾਲ ਨਿਭਾਈ ਗਈ। ਤਸਵੀਰਾਂ ਕੀ ਬੋਲਦੀਆਂ ਨੇ, ਤੁਸੀਂ ਆਪ ਹੀ ਦੇਖ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
ਬਾਈ ਜੀ, ਕੀ ਨਾਮ ਹੈ ਜੀ?
ਕੁਲਵਿੰਦਰ ਕੁੱਕੀ ਜੀ।
ਬਾਈ ਜੀ, ਅੱਜ ਤੁਸੀਂ ਬਰਨਾਲਾ ਦੇ ਵਿੱਚ ਅਹ, ਮਰਹੂਮ ਲੋਕ ਗਾਇਕ ਅਮਰ ਸਿੰਘ ਚਮਕੀਲਾ ਜੀ ਦੇ ਜਨਮ ਦਿਨ ਵਿੱਚ ਦੂਸਰਾ ਜਿਹੜਾ ਸੱਭਿਆਚਾਰ ਪ੍ਰੋਗਰਾਮ ਕਰਾਇਆ ਜਾ ਰਿਹਾ, ਵਿਸ਼ੇਸ਼ ਤੌਰ ਤੇ ਤੁਸੀਂ ਪਹੁੰਚੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਇਹ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ, ਚਮਕੀਲਾ ਜੀ ਦਾ ਜਨਮ ਦਿਨ ਹੈ ਇੱਕੀ ਤਰੀਕ ਦਾ, ਇੱਕੀ ਜੁਲਾਈ ਦਾ, ਪਰ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਜਗ੍ਹਾ ਨਹੀਂ ਸੀ ਮਿਲਦੀ, ਇੱਕ ਦਿਨ ਪਹਿਲਾਂ ਰੱਖ ਲਿਆ। ਔਰ ਮੈਂ ਇਹਨਾਂ ਨੂੰ, ਜਸਪਾਲ ਪਾਲੀ ਜੀ ਨੂੰ, ਬੇਟੀ ਸ- ਸੋਨੀ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਇਸ ਕਲੱਬ ਨੂੰ ਦਿੰਦਾ।
ਬਾਈ ਅਹ, ਚਮਕੀਲਾ ਜੀ ਇੱਕ ਜਿਹੜੇ ਅਹ, ਗਾਇਕ ਸੀਗੇ, ਇਸ ਤਰ੍ਹਾਂ ਦਾ ਮਤਲਬ ਵੀ ਅਹ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਉਹਨਾਂ ਨੇ ਅਹ, ਕਮਾਇਆ ਗਾ ਔਰ ਅੱਜ ਵੀ ਇੱਕ ਨਹੀਂ ਆਪਾਂ ਹਜ਼ਾਰਾਂ ਸੈਂਕੜੇ ਨਹੀਂ ਹਜ਼ਾਰਾਂ ਕਹੀਏ, ਅੱਜ ਉਹਨਾਂ ਦੇ ਨਾਮ ਤੇ, ਉਹਨਾਂ ਦੇ ਬਣਾਈਆਂ ਤਰਜ਼ਾਂ ਤੇ, ਉਹਨਾਂ ਦੇ ਮਿਊਜ਼ਿਕ ਤੇ, ਉਹਨਾਂ ਦੇ ਗੀਤਾਂ ਤੇ ਅਹ, ਮਤਲਬ ਵੀ ਅਹ, ਰੋਟੀ ਖਾ ਰਹੇ ਨੇ। ਜੇ ਆਪਾਂ ਇਸ ਗੱਲ ਕਹੀਏ, ਬੜਿਆਂ ਨੂੰ ਰਿਜ਼ਕ ਦਿੱਤਾ, ਪਰ ਗਾਇਕ ਤਾਂ ਉਹ ਸੀਗੇ ਸੀਗੇ ਉਹਨਾਂ ਦੇ ਨਾਲ ਤੁਸੀਂ ਦੇਖੋ ਲੰਮਾ ਸਮਾਂ ਉਹਨਾਂ ਦੇ ਨਾਲ ਰਹੇ ਹੋ, ਇੱਕ ਇਨਸਾਨ ਕਿੱਦਾਂ ਦੇ ਸੀ ਉਹ?
ਉਹ ਬਹੁਤ ਵਧੀਆ ਇਨਸਾਨ ਸੀ ਜੀ, ਮਿਲਾਪੜੇ ਸੀਗੇ, ਗਰੀਬ, ਕਿਉਂਕਿ ਉਹ ਵੀ ਗਰੀਬੀ ਦੇ ਉੱਠੇ ਸੀ ਔਰ ਗਰੀਬ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ, ਉਹਨੂੰ ਗਲ ਨਾ ਲਾਓ। ਸਾਨੂੰ ਵੀ ਉਹਨਾਂ ਦਾ ਹੁਕਮ ਸੀ ਵੀ ਗਰੀਬ ਨੂੰ ਗਲ ਨਾ ਲਾਉਣਾ, ਤਕੜੇ ਤਾਂ ਸਾਰੇ ਲਾਉਂਦੇ, ਗਰੀਬ ਨੂੰ ਕੋਈ ਲਾਓ। ਕੋਈ ਇੱਕ ਦਿਨ ਐਸਾ ਹੋਊਗਾ, ਆ ਗਿਆ, ਜਿਹੜੇ ਕਿ ਮਹੀਨੇ ਦੇ ਤੀਹ ਦਿਨ ਹੁੰਦੇ ਆ, ਤੀਹ ਦੇ ਤੀਹ ਦਿਨ ਉਹਨਾਂ ਦੇ ਮੇਲੇ, ਉਹਨਾਂ ਦੇ ਜਨਮ ਦਿਨ, ਉਹਨਾਂ ਦੀਆਂ ਦਿਲ ਦੀਆਂ ਖੁਸ਼ੀਆਂ, ਚਾਅ, ਸਭ ਸੰਸਾਰ ਉਹਨਾਂ ਦੇ ਫੈਨ ਸਾਰੇ ਪੂਰੀਆਂ ਕਰੀ ਜਾਣ।
ਬਾਈ ਜੀ ਨੂੰ ਅਹ, ਇਸ ਦੁਨੀਆ ਤੋਂ ਗਿਆ ਤਕਰੀਬਨ ਛੱਤੀ ਅਠੱਤੀ ਸਾਲ ਹੋ ਗਏ ਨੇ, ਤੁਸੀਂ ਉਹਨਾਂ ਦੇ ਨਾਲ ਰਹੇ ਹੋ ਜੀ।
ਸੈਂਤੀ ਅਠੱਤੀ ਸਾਲ ਹੋ ਗਏ।
ਆਖਰ ਮਤਲਬ ਇਹੋ ਜਿਹੇ ਕੀ ਸੀ, ਕਿਉਂਕਿ ਉਹਨਾਂ ਨੇ ਬੜੇ ਅਹ, ਜਿਹੜੇ ਧਾਰਮਿਕ ਗੀਤ ਦਿੱਤੇ ਨੇ, ਅੱਜ ਵੀ ਗੁਰੂ ਘਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਉਹ ਗੂੰਜਦੇ ਨੇ, ਜਾਂ ਇਹ ਕਹੀਏ ਵੀ ਰਾਗੀ ਵੀ ਉਹਨਾਂ ਦੇ ਗਾਏ ਗੀਤਾਂ ਨੂੰ, ਧਾਰਮਿਕ ਗੀਤਾਂ ਨੂੰ ਆਪਣੇ ਉਹ ਸਟੇਜ ਤੇ ਗਾਉਂਦੇ ਨੇ। ਪਰ ਆਖਰ ਉਹਨਾਂ ਦੇ ਜਿਹੜਾ ਇਸ ਤਰ੍ਹਾਂ ਦੇ ਅਹ, ਕਤਲ ਕਰ ਦੇਣਾ ਉਹਨਾਂ ਦਾ ਅਹ, ਕੀ ਕਾਰਨ ਰਿਹਾ ਜੀ ਉਹਨਾਂ ਦਾ?
ਇਹ ਕੋਈ ਕਤਲ ਇਹ ਸਿੰਘਾਂ ਦਾ ਕੰਮ ਨਹੀਂ। ਬਿਲਕੁਲ, ਮੈਂ ਤਾਂ ਕਾਫੀ ਵੀਡੀਓ ਦੇ ਵਿੱਚ ਕਿਹਾ, ਇੱਕ ਸੌਦਾ ਹੋਇਆ ਸੀ।
ਠੀਕ ਹੈ ਜੀ। ਜਦੋਂ ਕਿਸੇ ਚੀਜ਼ ਦਾ ਬਾਜ਼ਾਰ 'ਚ ਸੌਦਾ ਹੋ ਜੇ, ਉਹ ਤਾਂ ਫਿਰ ਸੌਦਾ ਤਾਂ ਅਗਲੇ ਨੇ ਚੱਕਣਾ ਹੀ ਚੱਕਣਾ, ਠੀਕ ਹੈ ਜੀ। ਬਾਕੀ ਜਿਨ੍ਹਾਂ ਨੇ ਕੀਤਾ, ਕੁਛ ਤੁਰ ਗਏ, ਕੁਛ ਤੁਰ ਜਾਣਾ, ਤੁਰ ਤਾਂ ਮੈਂ ਵੀ ਜਾਣਾ, ਮੈਂ ਕਿਹੜਾ ਰਹਿਣਾ, ਪਰ ਜਿਹੜਾ ਉਹਨਾਂ ਦਾ ਨਾਂ ਆ, ਉਹਨਾਂ ਦੇ ਮੇਲੇ ਆ, ਰਹਿੰਦੀ ਦੁਨੀਆ ਤੱਕ ਲੱਗਦੇ ਰਹਿਣਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਲੇਖਕ ਮੱਖਣ ਮਿੱਤਲ ਸ਼ਹਿਣੇ ਵਾਲਾ, ਸਟੇਟ ਸੈਕਟਰੀ।
ਜੀ, ਅੱਜ ਜੋ ਇੱਕ ਸੱਭਿਆਚਾਰ ਮੇਲਾ ਕਰਵਾ ਪ੍ਰੋਗਰਾਮ ਕਰਵਾਇਆ ਗਿਆ ਜੀ, ਕਿਹਨਾਂ ਵੱਲੋਂ ਕਰਵਾਇਆ ਗਿਆ, ਕਿੰਨਾ ਯਾਦ ਸੀ?
ਜਦੋਂ ਨਾਂ ਲੈਂਦੇ ਆ ਤਾਂ ਅੱਖਾਂ ਭਰ ਆਉਂਦੀਆਂ, ਉਹ ਪਿਛੋਕੜ ਯਾਦ ਆ ਜਾਂਦਾ ਹੈ। ਜਾਣ ਵਾਲਿਆ ਯਾਦਾਂ ਤੇਰੀਆਂ ਆਉਂਦੀਆਂ ਰਹਿਣਗੀਆਂ। ਉਹ ਯਾਦ ਰੂਪ ਦੇ ਵਿੱਚ, ਕਿਉਂਕਿ ਕੱਲ੍ਹ ਨੂੰ ਅਹ, ਅਮਰ ਰਹੇ ਅਮਰ ਚਮਕੀਲਾ, ਉਹਨਾਂ ਦਾ ਜਨਮ ਦਿਨ ਵੀ ਹੈ, ਉਹਦੀ ਯਾਦ ਨੂੰ ਮੁੱਖ ਰੱਖਦੇ ਆ ਫੈਨ ਚਮਕੀਲੇ ਦੇ ਸੱਭਿਆਚਾਰਕ ਮੰਚ ਬਰਨਾਲਾ ਵੱਲੋਂ ਦੂਜਾ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ, ਅੱਜ ਹੋਇਆ ਹੋ ਰਿਹਾ ਜੀ ਹੁਣ ਵੀ, ਔਰ ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਦੀਦਾਰ ਸਿੰਘ ਜੀ, ਸਾਡੇ ਬਾਘਾ ਬਰਾੜ ਜਸਪਾਲ ਪਾਲੀ ਜੀ, ਜਸਪ੍ਰੀਤ ਸੰਮੀ ਜੀ, ਜਿਨ੍ਹਾਂ ਦਾ ਮੇਨ ਮੈਂ ਰੋਲ ਵੀ ਕਹੂੰਗਾ, ਜਿਨ੍ਹਾਂ ਨੇ ਅਹ, ਮੁੱਖ ਲੈ ਕੇ ਇਹ ਦੂਜਾ ਸੱਭਿਆਚਾਰਕ ਮੇਲਾ ਕਰਵਾਇਆ ਜੀ।